ਸਿਰਫ ਸਚਿਨ ਤੇਂਦੁਲਕਰ, ਵਿਰਾਟ ਕੋਹਲੀ ਜਾਂ ਫਿਰ ਮਹਿੰਦਰ ਸਿੰਘ ਧੋਨੀ ਹੀ ਨਹੀਂ, ਸਗੋਂ ਸਾਬਕਾ ਕ੍ਰਿਕਟਰ ਅਜੇ ਜਡੇਜਾ ਵੀ ਸਭ ਤੋਂ ਅਮੀਰ ਭਾਰਤੀ ਕ੍ਰਿਕਟਰਾਂ ਦੀ ਸੂਚੀ ਦੇ ਵਿੱਚ ਆਉਂਦੇ ਨੇ। ਤੁਹਾਨੂੰ ਅਜੇ ਜਡੇਜਾ ਦੀ ਕਮਾਈ ਦੇ ਬਾਰੇ ਜਾਣ ਕੇ ਹੈਰਾਨੀ ਹੋਵੇਗੀ, ਜਿਨ੍ਹਾਂ ਦੀ ਕੁੱਲ ਜਾਇਦਾਦ ਲਗਭਗ ਚੌਦਾਂ ਸੌ ਕਰੋੜ ਰੁਪਏ ਹੈ। ਅਜੇ ਜਡੇਜਾ ਜਾਮਨਗਰ ਦੇ ਤਖਤ ਤੇ ਬੈਠੇ ਨੇ। ਬਾਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਜਾਮਨਗਰ ਬਾਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਜਾਮਨਗਰ ਤਖਤ ਦੇ ਮਹਾਰਾਜਾ ਸ਼ਤਰੂਸ਼ਲ ਸਿੰਘ ਜੀ ਜਡੇਜਾ ਨੇ ਅਜੇ ਜਡੇਜਾ ਨੂੰ ਆਪਣਾ ਉੱਤਰਾਧਿਕਾਰੀ ਐਲਾਨਿਆ। ਇਸ ਤੋਂ ਬਾਅਦ ਸਾਰੀ ਜਾਇਦਾਦ ਅਜੇ ਦੇ ਨਾਮ ਤੇ ਤਬਦੀਲ ਹੋ ਗਈ ਹੈ। ਉਹਨਾਂ ਦੀ ਕਮਾਈ ਦੇ ਵਿੱਚ ਹੁਣ ਭਾਰੀ ਵਾਧਾ ਹੋਇਆ। ਉਹ ਕਈ ਕ੍ਰਿਕਟ ਟੀਮਾਂ ਦੇ ਨਾਲ ਵੀ ਕੰਮ ਕਰਦੇ ਨੇ। ਉਹ ਦੋ ਹਜ਼ਾਰ ਤੇਈ ਦੇ ਵਿਸ਼ਵ ਕੱਪ ਦੇ ਵਿੱਚ ਅਫਗਾਨਿਸਤਾਨ ਕ੍ਰਿਕਟ ਟੀਮ ਦੇ ਸਹਾਇਕ ਕੋਚ ਵੀ ਬਣੇ। ਟੀਮ ਨੇ ਉਹਨਾਂ ਦੀ ਕੋਚਿੰਗ ਹੇਠ ਵਧੀਆ ਪ੍ਰਦਰਸ਼ਨ ਕੀਤਾ। ਮਾਧੁਰੀ ਦੀਕਸ਼ਿਤ ਨਾਲ ਇੱਕ ਅਧੂਰੀ ਪ੍ਰੇਮ ਕਹਾਣੀ ਤੋਂ ਬਾਅਦ ਅਜੇ ਜਡੇਜਾ ਨੇ ਮਸ਼ਹੂਰ ਸਿਆਸਤਦਾਨ ਜਯਾ ਜੇਤਲੀ ਦੀ ਧੀ ਆਦਿਤੀ ਜੇਤਲੀ ਦੇ ਨਾਲ ਵਿਆਹ ਕਰਵਾ ਲਿਆ। ਅਜੇ ਜਡੇਜਾ ਤੇ ਆਦਿਤੀ ਦੇ ਦੋ ਬੱਚੇ ਆ। ਅਜੇ ਜਡੇਜਾ ਇਸ ਸਮੇਂ ਕ੍ਰਿਕਟ ਕਮੈਂਟਰੀ ਅਤੇ ਮਾਹਰ ਪੈਨਲ ਦੇ ਵਿੱਚ ਵੀ ਸ਼ਾਮਿਲ ਨੇ।